ਇੱਕ ਰਾਜਾ ਸੀ, ਰਾਜੇ ਨੇ ਬੁਲਾਏ ਸਾਰੇ ਵਜ਼ੀਰ ਕਿ ਮੇਰੀ ਮਹਿਮਾ ਕਿਵੇਂ ਹੋ ਸਕਦੀ ਹੈ, ਲੋਕ ਮੇਰੀ ਬੱਲੇ ਬੱਲੇ ਕਿਵੇਂ ਕਰ ਸਕਦੇ ਨੇ। ਉਹ ਕਹਿੰਦੇ ਜੀ ਆਪਦੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਖੋਲ ਦਿਓ, ਤੁਹਾਡੀ ਬੱਲੇ ਬੱਲੇ ਹੋ ਜਾਊਗੀ। ਉਹ ਇੱਕ ਫਕੀਰ ਨੂੰ ਪਤਾ ਲੱਗ ਗਿਆ ਕਿ ਰਾਜਾ ਪੈਸੇ ਦਾ ਮਾਣ ਕਰਦਾ ਹੈ। ਕਹਿੰਦਾ ਕੋਈ ਗੱਲ ਨਹੀਂ। ਅਨਾਉਂਸਮੈਂਟ ਕਰਤੀ ਕਿ ਇੱਥੇ ਰਾਜਾ ਆਪਣੇ ਖਜ਼ਾਨੇ ਦਾ ਮੂੰਹ ਖੋਲੂਗਾ, ਲਾਈਨ ਲੱਗ ਕੇ ਆ ਜਾਓ। ਉਹ ਫਕੀਰ ਵੀ ਲਾਈਨ 'ਚ ਲੱਗ ਗਿਆ। ਲੋਕਾਂ ਨੂੰ ਮੋਹਰਾਂ ਸੋਨਾ ਵੰਡੀ ਗਏ, ਵੰਡੀ ਗਏ, ਲੰਬੀ ਲਾਈਨ ਸੀ। ਜਦੋਂ ਫਕੀਰ ਦੀ ਵਾਰੀ ਆਈ, ਉਹਨੇ ਆਖਿਆ ਯਾਰ ਮੈਂ ਤਾਂ ਵਾਰੀ ਤਾਂ ਆ ਗਈ, ਆਹ ਵਿਚਾਰਾ ਭਿਖਾਰੀ ਬੈਠਾ ਇੱਕ ਆਜਾ ਬੰਦਾ ਹੈ, ਹੈਂਡੀਕੈਪਟ ਹੈ, ਇਹ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਇਹ ਤਾਂ ਵਾਰੀ ਬਹੁਤ ਲੇਟ ਆਊ। ਉਹਨੇ ਕੀ ਕੀਤਾ, ਆਪ ਆਪਦੇ ਵਾਲੀ ਜਗ੍ਹਾ ਉਹ ਭਿਖਾਰੀ ਨੂੰ ਦੇਤੀ, ਉਹ ਜਿਹੜਾ ਅਪਾਹਜ ਸੀ। ਕਹਿੰਦੇ ਮੇਰੀ ਥਾਂ ਤੇ ਤੂੰ ਲੈ ਲਾ, ਮੈਂ ਦੁਬਾਰੇ ਆ ਜਾਨਾ। ਦੁਬਾਰੇ ਲਾਈਨ 'ਚ ਲੱਗ ਗਿਆ। ਜਦੋਂ ਦੁਬਾਰੇ ਵਾਰੀ ਆਈ, ਫੇਰ ਕੋਈ ਨਾ ਕੋਈ ਬੈਠਾ ਸੀ ਬੇਸਹਾਰਾ। ਕਹਿੰਦਾ ਯਾਰ ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ, ਤੂੰ ਆ ਜਾ ਮੇਰੀ ਜਗ੍ਹਾ ਤੇ ਆ ਜਾ, ਮੈਂ ਦੁਬਾਰੇ ਲਾਈਨ 'ਚ ਲੱਗ ਜਾਂਦਾ। ਜਦੋਂ 15-20 ਵਾਰੀ ਇਦਾਂ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਉਹ ਫਕੀਰ ਦੀ ਬੱਲੇ ਬੱਲੇ ਕਿ ਇੱਕ ਬੰਦਾ ਯਾਰ ਆਪਦੀਆਂ ਵਾਰੀਆਂ ਹੀ ਦੇਈ ਜਾਂਦਾ, ਕਮਾਲ ਹੈ, ਫੇਰ ਲਾਈਨ 'ਚ ਲੱਗ ਜਾਂਦਾ ਵਾਰੀਆਂ। ਉਹ ਰਾਜੇ ਨੂੰ ਕਿਸੇ ਨੇ ਦੱਸਿਆ ਕਿ ਐਂ ਹੋ ਗਿਆ। ਰਾਜਾ ਬੜਾ ਗੁੱਸੇ 'ਚ ਹੋਇਆ, ਕਹਿੰਦਾ ਯਾਰ ਖਜ਼ਾਨਾ ਮੈਂ ਲੁਟਾ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ। ਕੋਈ ਨਹੀਂ, ਕਹਿੰਦਾ ਮੈਂ ਆਪ ਵੰਡਦਾ। ਰਾਜਾ ਆਪ ਵੰਡਣ ਲੱਗ ਗਿਆ। ਉਹ ਫਕੀਰ ਦੀ ਜਦੋਂ ਵਾਰੀ ਆਈ, ਫਕੀਰ ਨੇ ਫੇਰ ਕਿਸੇ ਨੂੰ ਕਹਿਤਾ, ਕਹਿੰਦਾ ਵੀ ਤੂੰ ਆ ਜਾ, ਤੂੰ ਆ ਜਾ, ਮੈਂ ਦੁਬਾਰੇ ਆ ਜਾਂਦਾ। ਉਹ ਰਾਜਾ ਕਹਿੰਦਾ ਗੱਲ ਸੁਣ ਬਾਬਾ, ਤੂੰ ਸਵੇਰ ਦਾ ਲੱਗਿਆ ਇਹ ਕੰਮ ਕਰਨ, ਜਦੋਂ ਤੇਰੀ ਵਾਰੀ ਆਉਂਦੀ ਹੈ ਤੂੰ ਕਿਸੇ ਹੋਰ ਨੂੰ ਦੇ ਦਿੰਦਾ ਤੇ ਫੇਰ ਲਾਈਨ 'ਚ ਲੱਗ ਜਾਂਦਾ, ਇਹ ਤੇਰੇ ਤੇ ਕਾਰਵਾਈ ਹੋਊ। ਕਹਿੰਦਾ ਗੱਲ ਸੁਣੋ ਮਹਾਰਾਜਾ ਸਾਹਿਬ, ਦੋਨੇ ਇੱਕੋ ਜਿਹੇ ਆ। ਕਹਿੰਦੇ ਕਿਵੇਂ? ਕਹਿੰਦਾ ਤੇਰੇ ਕੋਲੇ ਖਜ਼ਾਨਾ ਹੈ, ਮੇਰੇ ਕੋਲੇ ਵਾਰੀ ਹੈ, ਤੂੰ ਖਜ਼ਾਨਾ ਵੰਡੀ ਜਾਂਦਾ, ਮੈਂ ਵਾਰੀ ਵੰਡੀ ਜਾਂਦਾ, ਦੇਖਦੇ ਹਾਂ ਕਿਹਦੀ ਪਹਿਲਾਂ ਜਿਹੜੀ ਹੈ ਸਲਤਨਤ ਖਤਮ ਹੁੰਦੀ ਹੈ। ਵਾਰੀਆਂ ਕਦੋਂ ਮੁੱਕਣਗੀਆਂ ਜੀ? ਕਹਿੰਦਾ ਤੂੰ ਖਜ਼ਾਨਾ ਵੰਡ, ਦੇਖਦੇ ਹਾਂ ਤੇਰਾ ਖਜ਼ਾਨਾ ਪਹਿਲਾਂ ਮੁੱਕਦਾ ਜਾਂ ਮੇਰੀ ਵਾਰੀ ਪਹਿਲਾਂ ਮੁੱਕਦੀ ਹੈ। ਸੋ ਇਹ ਫਕੀਰ ਜਿਹੜੇ ਲੋਕ ਭਗਤ ਲੋਕ ਨੇ, ਇਹ ਵਾਰੀਆਂ ਵੰਡਦੇ ਆਪਣੀਆਂ ਕਿ ਭਾਈ ਤੁਸੀਂ ਆਓ ਮੂਹਰੇ, ਤੁਸੀਂ ਪੜ੍ਹੋ, ਤੁਸੀਂ ਜੱਜ ਬਣੋ, ਤੁਸੀਂ ਡੀਸੀ ਲੱਗੋ, ਤੁਹਾਡੇ ਬੱਚੇ ਅੱਗੇ ਆਉਣ, ਤੁਹਾਡਾ ਇਲਾਜ ਅਸੀਂ ਕਰਾਵਾਂਗੇ। ਵਾਰੀਆਂ ਦਿੰਦੇ ਆ। ਸੋ ਇੱਕ ਪਾਸੇ ਖਜ਼ਾਨਾ, ਇੱਕ ਪਾਸੇ ਫਕੀਰ ਦੀ ਵਾਰੀ। ਵੱਡਾ ਕੌਣ ਹੈ? ਫਕੀਰ ਦੀ ਵਾਰੀ। ਉਹ ਕਹਿੰਦਾ ਤੂੰ ਇਹ ਵੰਡੀ ਜਾਂਦਾ, ਮੇਰੇ ਕੋਲੇ ਵਾਰੀ ਹੈ, ਮੈਂ ਵਾਰੀਆਂ ਵੰਡੀ ਜਾਂਦਾ, ਆਹੀ ਆਪਣੇ 'ਚ ਫਰਕ ਹੈ ਕਹਿੰਦਾ। ਸੋ ਸਾਨੂੰ ਬੜਾ ਵਿਰਸਾ ਪਿਆ ਸਾਡੇ ਕੋਲੇ ਪੜ੍ਹਨ ਨੂੰ, ਬੱਚਿਆਂ ਨੂੰ ਪੜ੍ਹਾਓ। ਮੈਂ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ 'ਚ ਆਈਆਂ ਨੇ, ਤੁਹਾਡੇ ਬਿਨਾਂ ਚੁੱਲ੍ਹਾ ਨਹੀਂ ਚੱਲ ਸਕਦਾ, ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਬੱਚਿਆਂ ਨੂੰ ਪੜ੍ਹਾਓ ਔਰ ਇਸ ਗੱਲ ਦੀ ਗਾਰੰਟੀ ਹੈ ਗੁਰੂ ਸਾਹਿਬ ਦਾ, ਸ਼ਹੀਦਾਂ ਦਾ, ਸਵਾਮੀ ਭਗਤ ਫਕੀਰ ਲੋਕਾਂ ਦਾ ਆਸ਼ੀਰਵਾਦ ਹੈ ਕਿ ਜੇ ਤੁਹਾਡੇ ਬੱਚੇ ਪੜ੍ਹਨਗੇ, ਉਹਨਾਂ ਦੀ ਵਾਰੀ ਬਿਲਕੁਲ ਇਮਾਨਦਾਰੀ ਨਾਲ ਆਊਗੀ, ਇੱਕ ਗਲੀ ਵਾਲਾ ਪੈਸਾ ਵੀ ਰਿਸ਼ਵਤ ਨਹੀਂ ਹੋਊਗੀ, ਕਿਸੇ ਨੂੰ ਸਿਫਾਰਿਸ਼ ਲਾਉਣ ਦੀ ਲੋੜ ਨਹੀਂ ਪਊਗੀ। ਇਹ ਨਹੀਂ ਹੋ ਸਕਦਾ ਕਿ 500 ਨੰਬਰ ਦਾ ਪੇਪਰ ਹੈ, 490 ਵਾਲੀ ਕੋਈ ਕੁੜੀ ਇਸ ਕਰਕੇ ਰਹਿ ਗਈ ਕਿ ਉਹਦੇ ਬਾਪੂ ਨੂੰ ਕੋਈ ਐਮਐਲਏ ਨਹੀਂ ਜਾਣਦਾ ਸੀ ਜਾਂ ਉਹਦੇ ਬਾਪੂ ਕੋਲੇ ਪੈਸੇ ਨਹੀਂ ਸੀ, ਤੇ 450 ਵਾਲਾ ਕੋਈ ਬੱਚਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਕੋਲ ਪੈਸੇ ਸੀ ਜਾਂ ਸਿਫਾਰਿਸ਼ ਸੀ। ਇਹ ਨਹੀਂ ਹੋ ਸਕਦਾ। 490 ਵਾਲੇ ਨੂੰ 490 ਵਾਲੇ ਨੂੰ ਹੀ ਮਿਲੂਗੀ। ਸੋ ਇਹ ਸਮੱਤ ਕਿੱਥੋਂ ਆਉਂਦੀ ਹੈ? ਜਦੋਂ ਤੁਸੀਂ ਇਹੋ ਜਿਹੀਆਂ ਜਗ੍ਹਾ ਤੇ ਨਤਮਸਤਕ ਹੁੰਦੇ ਰਹੋਗੇ, ਤੁਹਾਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੁੰਦਾ ਰਹਿੰਦਾ ਹੈ ਕਿ ਹਾਂ, ਆਪਾਂ ਨੇ ਉੱਥੋਂ ਵਾਅਦਾ ਕੀਤਾ ਸੀ, ਉੱਥੇ ਆਹ ਪਵਿੱਤਰ ਸਟੇਜ ਹੈ, ਇੱਥੋਂ ਕੋਈ ਵਾਅਦਾ ਕੀਤਾ ਸੀ, ਉਹ ਨਿਭਾਉਣਾ ਹੈ। ਨਹੀਂ ਤਾਂ ਫਿਰ ਇੱਥੇ ਆਏ ਬੜੇ ਬੜੇ ਆਏ ਬੜੇ ਤੁਰ ਗਏ। ਜਿਨ੍ਹਾਂ ਪਿੱਛੇ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ, ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਜਿਨ੍ਹਾਂ ਪਿੱਛੇ ਪਾਪ ਕਮਾਉਂਦੇ ਆ, ਠੱਗੀਆਂ ਮਾਰਦੇ ਆ, ਉਹ ਘੰਟਾ ਵੀ ਨਹੀਂ ਰੱਖਦੇ। ਜਦੋਂ ਪ੍ਰਾਣ ਤਿਆਗ ਦਿੰਦੇ ਆ ਨਾ ਬੰਦਾ, ਘੰਟਾ ਵੀ ਘਰੇ ਨਹੀਂ ਰੱਖਦੇ। ਉਹ ਕਹਿੰਦੇ ਕੋਈ ਗੱਲ ਨਹੀਂ, ਨੰਗਲਾਂ ਵਾਲੀ ਭੂਆ ਪਰਸੋਂ ਨੂੰ ਆਜੂ ਫੁੱਲਾਂ ਤੇ, ਕੇਰਾਂ ਚੱਕੀਏ, ਚੱਕੋ ਚੱਕੋ ਚੱਕੋ, ਛੇਤੀ ਚੱਕੋ। ਸੋ ਇਸ ਕਰਕੇ ਭਾਈ ਜਾਣਾ ਕੱਖ ਨਹੀਂ ਇੱਥੋਂ, ਕਰਮ ਜਾਣੇ ਨੇ। ਚੰਗੇ ਕੰਮ ਕਰ ਜਾਓਗੇ, ਨਾਲ ਚਾਰ ਬੰਦੇ ਯਾਦ ਕਰ ਲਿਆ ਕਰਨਗੇ। ਨਹੀਂ ਤਾਂ ਇੱਥੇ ਪਹਿਲੀਆਂ ਬਰਸੀਆਂ ਮਨਾਉਣ ਨੂੰ ਵੀ ਪਰਿਵਾਰ ਵੀ ਭੁੱਲ ਜਾਂਦਾ ਪਹਿਲੀ ਬਰਸੀ। ਤੇ ਆਹ ਦੇਖੋ 1912 ਤੋਂ 2002 ਤੱਕ ਦਾ ਬਰਸੀਆਂ, ਆਉਣ ਵਾਲੇ 500 ਸਾਲ ਬਾਅਦ ਆਪਾਂ ਨਹੀਂ ਹੋਵਾਂਗੇ, ਆਹ ਬਰਸੀਆਂ ਮਨਾਈਆਂ ਜਾਂਦੀਆਂ ਰਹਿਣਗੀਆਂ, ਕਿਉਂਕਿ ਫਕੀਰਾਂ ਦੀਆਂ ਬਰਸੀਆਂ, ਇਹ ਉਹਨਾਂ ਦੀਆਂ ਬਰਸੀਆਂ ਨੇ ਜਿਹਨੇ ਮੋਹ ਮਾਇਆ ਤਿਆਗ ਕੇ ਦੁਨੀਆ ਨੂੰ ਸੱਚੇ ਰਸਤੇ ਪਾਇਆ, ਸੱਚ ਦੀ ਗੱਲ ਕੀਤੀ। ਸੋ ਅਸੀਂ ਤਾਂ ਇਸ ਪੱਖੋਂ ਪੰਜਾਬ ਬਹੁਤ ਕਿਸਮਤ ਵਾਲਾ ਹੈ ਕਿ ਸਾਡੇ ਕੋਲੇ ਫਕੀਰ, ਭਗਤ, ਸ਼ਾਇਰ, ਸੰਤ ਔਰ ਸੰਪਰਦਾਵਾਂ, ਮੱਠਾਂ, ਡੇਰੇ, ਸੱਚ ਨੂੰ ਸੱਚ ਦਾ ਰਾਹ ਦਿਖਾਉਣ ਵਾਲੇ। ਔਰ ਗੁਰਬਾਣੀ ਉਹ ਤਾਂ ਖਜ਼ਾਨਾ ਹੀ ਬਹੁਤ ਵੱਡਾ ਹੈ, ਗੁਰਬਾਣੀ ਤੋਂ ਹੀ ਸਿੱਖਿਆ ਲੈ ਕੇ ਆਪਾਂ ਅੱਗੇ ਚੱਲ ਰਹੇ ਹਾਂ। ਸੋ ਗੁਰੂ ਸਾਹਿਬ ਦੀ ਬਹੁਤ ਬਖਸ਼ਿਸ਼ ਹੈ। ਮੈਂ ਉਹਨੂੰ ਬਹੁਤ, ਮੈਨੂੰ ਮਨ ਅੱਜ ਮੇਰਾ ਖੁਸ਼ ਹੋਇਆ ਇਸ ਗੱਲ ਤੋਂ ਕਿ ਮੈਂ ਇਕੱਲਾ ਨਹੀਂ ਹੈਗਾ, ਮੈਂ ਇਕੱਲਾ ਨਹੀਂ ਹੈਗਾ ਕਿ ਮੈਂ ਫੀਲ ਕਰਾਂ ਕਿ ਯਾਰ ਐਜੂਕੇਸ਼ਨ ਤੇ ਹੈਲਥ ਤੇ ਕੰਮ ਕਰਨਾ ਹੈ, ਇਨਵਾਇਰਨਮੈਂਟ ਤੇ ਕੰਮ ਕਰਨਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਪਾਣੀ ਵੀ ਬਚਾਉਣਾ ਹੈ, ਹਵਾ ਵੀ ਬਚਾਉਣੀ ਹੈ, ਧਰਤੀ ਬਚਾਉਣੀ ਹੈ। ਇਹੋ ਜਿਹੀਆਂ ਸੰਸਥਾਵਾਂ ਜਦੋਂ ਮੇਰੇ ਨਾਲ ਨੇ ਤਾਂ ਮੇਰਾ ਹੌਸਲਾ ਦੁੱਗਣਾ ਤਿੱਗਣਾ ਚੌਗਣਾ ਹੋ ਜਾਂਦਾ ਹੈ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ, ਰਾਜਨੀਤਿਕ ਗੱਲਾਂ ਰੈਲੀਆਂ ਕਿਤੇ ਫੇਰ ਕਰਾਂਗੇ। ਮੈਨੂੰ ਕੋਈ ਪੱਤਰਕਾਰ, ਕਿਤੇ ਮੈਂ ਮੱਥਾ ਟੇਕਣ ਜਾਂਦਾ, ਕੋਈ ਪੱਤਰਕਾਰ ਮੈਨੂੰ ਪੁੱਛ ਲੈਂਦਾ, ਮੈਂ ਕਿਹਾ ਇਸ ਜਗ੍ਹਾ ਤੇ ਮੰਗਣ ਆਇਆ, ਇਸ ਜਗ੍ਹਾ ਤੇ ਵੰਡਣ ਨਹੀਂ ਆਏ, ਇਸ ਜਗ੍ਹਾ ਤੋਂ ਮੰਗਣ ਆਇਆ। ਜੇ ਕੋਈ ਰਾਜਨੀਤਿਕ ਗੱਲ ਕਰਨੀ ਹੈ, ਸੜਕ ਦੇ ਪਰਲੇ ਪਾਸੇ ਜਾ ਕੇ ਮੇਰੇ ਨਾਲ ਗੱਲ ਕਰੀਂ, ਉੱਥੇ ਜਾ ਕੇ ਕੋਈ ਹੋਰ ਗੱਲ ਕਰ ਲਾਂਗੇ। ਇਸ ਜਗ੍ਹਾ ਤੇ ਕੋਈ ਨਿੰਦਿਆ, ਕੋਈ ਚੁਗਲੀ ਨਹੀਂ ਕਰਨੀ, ਕੋਈ ਕਿਸੇ ਨੂੰ ਮਾੜਾ ਨਹੀਂ ਬੋਲਣਾ, ਮੰਦਾ ਸ਼ਬਦ ਨਹੀਂ ਬੋਲਣਾ। ਸੋ ਮੈਂ ਕਿਸਮਤ ਵਾਲਾ ਕਿ ਮੈਂ ਇੱਥੇ ਅੱਜ ਪਹੁੰਚ ਕੇ ਮੈਨੂੰ ਸਕੂਨ ਮਿਲਿਆ। ਕਿੰਨੀ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਬਾਹਰ ਖੜੀ ਹੈ, ਇੰਨੀ ਤੁਰੇ ਫਿਰਦੇ ਜਿੰਨੇ ਬੈਠੇ ਹੋ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਸੋ ਮੈਂ ਜਦੋਂ ਮੈਨੂੰ ਬੁਲਾਉਂਗੇ, ਮੈਂ ਹਾਜ਼ਰ ਹੁੰਦਾ ਰਹੂੰਗਾ ਔਰ ਆਸ਼ੀਰਵਾਦ ਲੈਂਦਾ ਰਹੂੰਗਾ। ਸੁਮੱਤ ਬਖਸ਼ੇ ਪ੍ਰਮਾਤਮਾ। ਮੈਂ ਇਸ ਸੰਸਥਾ ਦਾ ਧੰਨਵਾਦੀ ਹਾਂ। ਇਸੇ ਤਰ੍ਹਾਂ ਮੈਂ ਕਹਿੰਦਾ ਪ੍ਰੈਜੈਂਟੇਸ਼ਨ ਲੈ ਕੇ ਆਓ, ਮੈਂ ਸਾਰੇ ਟਰਸਟ ਨੂੰ ਕਹਿਣਾ ਆ ਕੇ ਬੈਠ ਕੇ ਆਪਾਂ ਇਸ ਹੈਲਥ ਦੇ ਮਿਸ਼ਨ ਨੂੰ, ਐਜੂਕੇਸ਼ਨ ਦੇ ਮਿਸ਼ਨ ਨੂੰ ਤੇ ਵਾਤਾਵਰਣ ਦੇ ਮਿਸ਼ਨ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਵਾਂਗੇ। ਸਰਕਾਰ ਵੱਲੋਂ ਜੋ ਸਹਾਇਤਾ ਚਾਹੀਦੀ ਹੋਈ ਖੁੱਲੇ ਦਿਲ ਨਾਲ ਕਰਾਂਗੇ। ਅਸੀਂ ਆਪਣੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ, ਕੋਈ ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ। ਇੰਨਾ ਹੀ ਮੈਂ ਤਾਂ ਕਹੂੰਗਾ। ਔਰ ਮੈਂ ਤੁਹਾਡਾ ਪੁੱਤ, ਤੁਹਾਡਾ ਛੋਟਾ ਵੱਡਾ ਭਾਈ ਬਣ ਕੇ ਆਇਆ। ਮੁੱਖ ਮੰਤਰੀ ਇਹ ਛੋਟੇ ਮੋਟੇ ਅਹੁਦੇ ਨੇ, ਇਹਨਾਂ ਸੰਸਥਾਵਾਂ ਮੂਹਰੇ ਇਹੋ ਜਿਹੀ ਜਗ੍ਹਾ ਤੇ ਆ ਕੇ ਉਹ ਅਹੁਦੇ ਬਹੁਤ ਛੋਟੇ ਰਹਿ ਜਾਂਦੇ ਨੇ।